ਮੁਰਦਾਬਾਦ। ਭਾਜਪਾ ਭਜਾਓ, ਭਾਜਪਾ ਹਰਾਓ। ਭਾਜਪਾ ਭਜਾਓ, ਭਾਜਪਾ ਹਰਾਓ। ਕਿਸਾਨਾਂ ਮਜ਼ਦੂਰਾਂ ਦੀ ਕਾਤਲ ਭਾਜਪਾ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ।
ਹਾਂਜੀ ਬੈਂਸ ਸਾਹਿਬ, ਅੱਜ ਕੀ ਪ੍ਰੋਗਰਾਮ ਹੈ ਜੀ ਇਹ?
ਦੇਖੋ, ਆਪਣੇ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੈ ਭਈ ਬਹੁਤ ਅਹਿਮ ਜਿਹੜੀਆਂ ਆ ਚੋਣਾਂ ਹੋ ਰਹੀਆਂ, ਚੋਣਾਂ ਅੱਗੇ ਵੀ ਹੁੰਦੀਆਂ ਆ, ਪਰ ਇਹ ਚੋਣਾਂ ਬਹੁਤ ਅਹਿਮ ਹੈ। ਇਹਨੂੰ ਇਹ ਕਿਉਂ ਅਹਿਮ ਕਹਿ ਰਹੇ ਆ? ਕਿਉਂਕਿ ਮੋਦੀ ਸਰਕਾਰ ਬੜੇ ਲੰਮੇ ਸਮੇਂ ਤੋਂ ਆਪਣਾ ਜਿਹੜਾ ਹਿੰਦੂਤਵੀ ਵਾਲਾ ਏਜੰਡਾ ਆ, ਹਿੰਦੂਵਾਦ ਵਾਲਾ ਏਜੰਡਾ ਆ, ਉਹ ਸਾਰੇ ਪੂਰੇ ਸਾਡੇ ਹਿੰਦੁਸਤਾਨ ਨੂੰ ਇੱਕ ਕੋਡ ਦੇ ਵਿੱਚ ਬਦਲਣਾ ਚਾਹੁੰਦਾ ਆ ਵੀ ਸਿਰਫ ਤੇ ਸਿਰਫ ਇੱਥੇ ਹਿੰਦੂ ਆ ਔਰ ਹਿੰਦੂਵਾਦ ਜਿਹੜਾ ਉਹ ਫੈਲਾ ਰਿਹਾ ਆ। ਜਦ ਕਿ ਸ- ਅਸੀਂ ਸਮਝਦੇ ਆ ਵੀ ਇੱਥੇ ਸਾਰੀ ਤਰ੍ਹਾਂ ਦੇ ਲੋਕ ਰਹਿੰਦੇ, ਘੱਟ ਗਿਣਤੀਆਂ ਵੀ ਰਹਿੰਦੀਆਂ, ਵੱਧ ਗਿਣਤੀਆਂ ਵੀ ਰਹਿੰਦੀਆਂ, ਸਾਰੇ ਰਲ ਮਿਲ ਕੇ ਰਹਿੰਦੇ ਆ। ਮੰਦਰ ਪਹਿਲਾਂ ਵੀ ਸੀਗੇ, ਹੁਣ ਵੀ ਹੈਗੇ ਆ। ਕੋਈ ਜਿਹੜਾ ਉਹ ਕਹਿ ਰਿਹਾ ਵੀ ਮੈਂ ਰਾਮ ਨੂੰ ਲਿਆਇਆ, ਕੋਈ ਰਾਮ ਨੂੰ ਲਿਆਇਆ। ਉਹ ਰਾਮ ਪਿੰਡਾਂ ਦੇ ਵਿੱਚ ਪਹਿਲਾਂ ਵੀ ਸੀਗਾ, ਸ਼ਹਿਰਾਂ 'ਚ ਵੀ ਸੀਗਾ, ਸਾਰੇ ਥਾਂ ਤੇ ਉਹਨਾਂ ਦੇ ਮੰਦਰ ਹੈਗੇ ਆ। ਲੋਕ ਆਪਣੀ ਆਸਥਾ ਦੇ ਅਨੁਸਾਰ ਉਹ ਸਾਰੇ ਮੰਨਦੇ ਆ।
ਮਤਲਬ ਅੱਜ ਬੈਂਸ ਸਾਹਿਬ, ਜੋ ਅੱਜ ਦਾ ਮੁੱਦਾ ਆਪਾਂ ਇਸ- ਅੱਜ ਦਾ ਦੱਸੋ।
ਹਾਂ, ਅੱਜ ਦਾ ਮੁੱਦਾ ਮੈਂ ਉੱਥੇ ਆਉਣ ਲੱਗਾ। ਅੱਜ ਦਾ ਮੁੱਦਾ ਇਹ ਆ ਵੀ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੈ ਵੀ ਜਿੰਨੀਆਂ ਵੀ ਪਾਰਟੀਆਂ ਚੋਣਾਂ ਲੜ ਰਹੀਆਂ ਪੰਜਾਬ 'ਚ, ਭਾਜਪਾ ਤੋਂ ਸਿਵਾਏ ਬਾਕੀਆਂ ਨੂੰ ਸਵਾਲ ਕਰਨੇ ਆ। ਜੋ ਇਹ ਉਹਨੇ ਜਿਹੜਾ ਨੇ ਵੀਹ ਸਾਲ ਰਾਜ ਕੀਤਾ, ਦਸ ਸਾਲ ਰਾਜ ਕੀਤਾ, ਉਹਨਾਂ ਨੇ ਲੋਕਾਂ ਦੀਆਂ ਆਸ਼ਾਵਾਂ ਮੁਤਾਬਕ ਨਹੀਂ ਪੂਰੇ ਉਤਰੇ, ਉਹਨਾਂ ਨੂੰ ਸਵਾਲ ਕਰਕੇ ਪੁੱਛਣਾ ਆ। ਪਰ ਭਾਜਪਾ ਜਿਹੜੀ ਆ, ਕਿਉਂਕਿ ਦਿੱਲੀ ਸਾਰਿਆਂ ਦੀ ਰਾਜਧਾਨੀ ਆ ਸਾਡੀ, ਸਾਡਾ ਹੀ, ਅਸੀਂ ਉੱਥੇ ਜਦੋਂ ਵੀ ਰੋਸ ਪ੍ਰਗਟਾਉਣ ਜਾਂਦੇ ਆ ਕਿਸਾਨ, ਸਾਡੇ ਰਾਹਾਂ ਦੇ ਵਿੱਚ ਕਿੱਲ ਗੱਡੇ ਜਾਂਦੇ ਆ, ਸੜਕਾਂ ਦੇ ਵਿੱਚ ਕੰਧਾਂ ਕੱਢੀਆਂ ਜਾਂਦੀਆਂ ਆ, ਅਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਆ, ਲੋਕਾਂ ਨੂੰ ਕਤਲ ਕੀਤਾ ਜਾਂਦਾ ਆ, ਲੋਕਾਂ ਦੀਆਂ ਹੱਡੀਆਂ ਤੋੜੀਆਂ ਜਾਂਦੀਆਂ ਆ। ਤੇ ਨਾਲ ਜਿੱਥੇ ਅਸੀਂ ਰਾਮਲੀਲਾ ਗਰਾਊਂਡ ਕਿਰਾਏ ਤੇ ਲਈ ਆ, ਉਹਦੇ ਵਿੱਚ ਸਾਰੀ ਪਾਣੀ ਛੱਡਿਆ। ਜਦੋਂ ਇਹਨੀ ਦਿੱਲੀ ਦੇ ਰਾਹ ਰੋਕੇ ਆ ਤੇ ਭਾਜਪਾ ਦੇ ਲਈ ਅਸੀਂ ਪਿੰਡਾਂ ਦੇ ਰਾਹ ਵੀ ਰੋਕਾਂਗੇ। ਜਿੱਥੇ ਵੀ ਭਾਜਪਾ ਆਊਗੀ, ਉਹਨੂੰ ਸੰਯੁਕਤ ਮੋਰਚਾ ਜਿਹੜਾ ਆਣ ਰੋਕੂਗਾ ਪੂਰੀ ਤਰ੍ਹਾਂ।
ਅੱਜ ਮਤਲਬ ਦਫ਼ਤਰ ਦਾ ਉਦਘਾਟਨ ਕਰਕੇ ਤੁਸੀਂ ਇੱਥੇ
ਹਾਂ, ਉਦਘਾਟਨ ਕਰਕੇ ਆਏ ਆ ਔਰ ਅਸੀਂ ਦਾ ਇਹਨਾਂ ਨੂੰ ਕੰਪੇਨ ਪਿੰਡਾਂ 'ਚ ਨਹੀਂ ਕਰਨ ਦਿਆਂਗੇ, ਹਾਂ, ਪਿੰਡਾਂ 'ਚ ਨਹੀਂ ਵੜਨ
ਤੇ ਪੁਲਿਸ ਪ੍ਰਸ਼ਾਸਨ ਨਾਲ ਤੁਹਾਡੀ ਕੀ ਮਤਲਬ ਹੋਇਆ?
ਪ੍ਰਸ਼ਾਸਨ ਦੇਖੋ, ਪਹਿਲਾਂ ਜਦੋਂ ਆਏ ਆ ਉਹਨਾਂ ਦੀ ਹੋਰ ਸੀਗਾ ਕੁਛ, ਹੁਣ ਹੋਰ ਬਣ ਗਿਆ। ਉਹ ਪ੍ਰੈਸ ਨੂੰ ਵੀ ਰੋਕ ਰਹੇ ਆ। ਅਸੀਂ ਕਹਿੰਦੇ ਆ ਪ੍ਰੈਸ ਦਾ ਆਜ਼ਾਦ ਵਾ ਜਿਹੜੀ, ਉਹ ਹਰ ਇੱਕ ਦੀ ਸੁਣੂਗੀ। ਜੇ ਉੱਧਰ ਵੀ ਜਾਊਗੀ, ਉਹਨਾਂ ਦੀਆਂ ਗੱਲਾਂ ਵੀ ਸੁਣੂਗੀ, ਸਾਡੀਆਂ ਗੱਲਾਂ ਹੋਊਗੀਆਂ, ਸਾਡੀਆਂ ਵੀ ਸੁਣੂਗੀ।
ਕਰ ਲਿਆ ਸ਼ੁਰੂ। ਮੈਂ ਭੁਪਿੰਦਰ ਸਿੰਘ ਵੜੈਚ ਜੀ, ਸੂਬਾ ਕਮੇਟੀ ਮੈਂਬਰ, ਕਿਰਤੀ ਕਿਸਾਨ ਯੂਨੀਅਨ। ਅਸੀਂ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਪ੍ਰੋਗਰਾਮ ਨੂੰ ਇੱਥੇ ਲਾਗੂ ਕਰਨ ਆਏ ਹਾਂ। ਇੱਕ ਨਾਰਾ ਜਿਹੜਾ ਭਾਜਪਾ ਭਜਾਓ ਭਾਜਪਾ ਹਰਾਓ ਦਾ ਪੂਰੇ ਭਾਰਤ ਵਿੱਚ ਦਿੱਤਾ, ਉਹ ਜਿਹੜਾ ਹੈਗਾ ਉਹਨੂੰ ਅਸੀਂ ਇੰਪਲੀਮੈਂਟ ਇੱਥੇ ਕਰਨ ਆਏ ਹਾਂ, ਕਿਉਂਕਿ ਭਾਜਪਾ ਅਜਿਹੀ ਪਾਰਟੀ ਹੈ ਜਿਹੜੀ ਕਿਸਾਨਾਂ ਦੇ ਵਿਰੋਧੀ, ਮਜ਼ਦੂਰਾਂ ਦੇ ਵਿਰੋਧੀ ਆ। ਇਹਦਾ ਪਿਛਲੇ ਸਮੇਂ ਦਾ ਕਿਸਾਨਾਂ ਨਾਲ, ਮਜ਼ਦੂਰਾਂ ਦੇ ਨਾਲ ਜੋ ਵਿਵਹਾਰ ਰਿਹਾ, ਉਹ ਜਿਹੜਾ ਹੈਗਾ ਬਹੁਤ ਭੈੜਾ ਔਰ ਕੁੱਢਰ ਕਿਸਮ ਦਾ ਰਿਹਾ। ਇਸੇ ਕਰਕੇ ਅਸੀਂ ਪੰਜਾਬ ਦੇ ਵਿੱਚ ਇਹਨਾਂ ਦੇ ਕਿਤੇ ਪੈਰ ਨਹੀਂ ਲੱਗਣ ਦੇਣੇ। ਅਸੀਂ ਇਹਨਾਂ ਦਾ ਪੂਰਾ ਵਿਰੋਧ ਕਰਨਾ, ਡਟ ਕੇ ਜਿਹੜਾ ਹੈਗਾ ਵਿਰੋਧ ਕਰਨਾ ਔਰ ਭਜਾਣੇ ਵੀ ਆ। ਇਸੇ ਕਰਕੇ ਅੱਜ ਇਸ ਥਾਂ ਤੇ ਅਸੀਂ ਆਏ ਹਾਂ, ਕਿਉਂਕਿ ਇਹਨਾਂ ਨੇ ਜੋ ਸਾਡੇ ਨਾਲ ਵਾਅਦੇ ਕੀਤੇ, ਠੀਕ ਹੈ ਵੀ ਅਸੀਂ ਧੌਣ ਤੇ ਗੋਡਾ ਰੱਖ ਕੇ ਤਿੰਨ ਜਿਹੜੇ ਹੈਗੇ ਕਾਨੂੰਨ ਹੈ ਉਹਨਾਂ ਨੂੰ ਤਾਂ ਅਸੀਂ ਵਾਪਸ ਕਰਵਾ ਲਿਆ, ਪਰ ਇਹਨਾਂ ਨੇ ਹੋਰ ਸਾਡੇ ਨਾਲ ਬਹੁਤ ਸਾਰੇ ਵਾਅਦੇ ਕੀਤੇ। ਉਹ ਵਾਅਦੇ ਸੀਗੇ ਵੀ ਐਮਐਸਪੀ ਦੇ ਉੱਤੇ ਗਰੰਟੀ ਦਾ ਇੱਕ ਕਾਨੂੰਨ ਜਿਹੜਾ ਹੈਗਾ ਬਣਾਉਣਾ। ਇਸੇ ਢੰਗ ਦੇ ਨਾਲ ਜਿਹੜੇ ਪ੍ਰਤਾੜਿਤ ਹੋਏ ਕਿਸਾਨ ਸੀਗੇ ਉਦੋਂ, ਉਹਨਾਂ ਦੇ ਉੱਪਰ ਕੇਸ ਬਣੇ, ਉਹ ਕੇਸ ਵਾਪਸ ਲੈਣੇ ਸੀ। ਇਸੇ ਢੰਗ ਦੇ ਨਾਲ ਉਹਨਾਂ ਨੂੰ ਯੋਗ ਮੁਆਵਜ਼ੇ ਦੇਣੇ ਸੀ। ਉਹ ਸਾਰਾ ਕੁਝ ਇਹਨਾਂ ਨੇ ਨਹੀਂ ਕੀਤਾ। ਇੱਥੋਂ ਤੱਕ ਵੀ ਲਖੀਮਪੁਰ ਖੀਰੀ ਦੇ ਵਿੱਚ ਇਹਨਾਂ ਦਾ ਇੱਕ ਮੰਤਰੀ ਹੈ ਅਜੇ ਮਿਸ਼ਰਾ ਟਹਿਣੀ, ਉਹਦੇ ਮੁੰਡੇ ਨੇ ਆਸ਼ੀਸ਼ ਮਿਸ਼ਰੇ ਨੇ ਗੱਡੀ ਚੜਾ ਕੇ ਚਾਰ ਕਿਸਾਨ ਜਿਹੜੇ ਹੈਗੇ ਆ ਉਹਦੇ ਉਹਦੇ ਥੱਲੇ ਦਰੜ ਦਿੱਤੇ। ਅਸੀਂ ਉਹਨਾਂ ਨੂੰ ਕਿਹਾ ਵੀ ਇਹਨੂੰ ਮੰਤਰੀ ਮੰਡਲ ਵਿੱਚੋਂ ਕੱਢੋ। ਇਹ ਸਾਬਤ ਹੋ ਗਿਆ ਵੀ ਜਿਹੜਾ ਹੈਗਾ ਮੁੰਡਾ ਇਹਦਾ ਜਿਹੜਾ ਹੈਗਾ ਉਹਦੇ ਵਿੱਚ ਕਲਪਰੇਟ ਹੈ, ਇਹਦਾ ਮੁੰਡਾ ਜਿਹੜਾ ਦੋਸ਼ੀ ਆ। ਨਾ ਤਾਂ ਜਿਹੜਾ ਹੈਗਾ ਉਹਨੂੰ ਮੰਤਰੀ ਮੰਡਲ ਚੋਂ ਕੱਢਿਆ, ਨਾ ਉਹਦੇ ਤੇ ਕੋਈ ਕੇਸ ਦਰਜ ਕੀਤਾ, ਉਲਟਾ ਜਿਹੜਾ ਹੈਗਾ ਇਹਨਾਂ ਚੋਣਾਂ ਦੇ ਵਿੱਚ ਉਹਨੂੰ ਜਿਹੜੀ ਟਿਕਟ ਦਿੱਤੀ ਹੈ ਉਸ ਪਰਿਵਾਰ ਨੂੰ। ਸੋ ਇਸ ਕਰਕੇ ਜਿਹੜਾ ਹੈਗਾ ਸਾਡਾ ਵੱਡੇ ਪੱਧਰ ਦਾ ਰੋਸ ਹੈ ਇਹਦੇ ਖਿਲਾਫ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਿਹਾ ਵੀ ਅਸੀਂ ਨਾ ਤੁਹਾਡੇ ਨਾਲ ਟਕਰਾਓ ਚਾਹੇ ਕਿਸੇ ਢੰਗ ਦੇ ਨਾਲ, ਤੇ ਨਾ ਅਸੀਂ ਕੋਈ ਜਿਹੜਾ ਹੈਗਾ ਭੰਨ ਤੋੜ ਕਰਨ ਵਾਲੇ ਆ। ਅਸੀਂ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਪ੍ਰੋਟੈਸਟ ਕਰਨ ਵਾਲੇ ਆ, ਸੰਘਰਸ਼ ਕਰਨ ਵਾਲੇ ਆ। ਔਰ ਸੰਘਰਸ਼ ਦੇ ਮੈਦਾਨ 'ਚ ਅਸੀਂ ਵੀਹ ਸੌ ਵੀਹ ਤੋਂ ਆ, ਚਾਰ ਸਾਲ ਹੋ ਗਏ ਲਗਾਤਾਰ। ਹੁਣ ਵੀ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਸਾਡੇ ਜਿਹੜਾ ਕਿਸਾਨ ਬੈਠੇ ਆ, ਆਪਣੀ ਰਾਜਧਾਨੀ ਵੱਲ ਜਾਣਾ ਚਾਹੁੰਦੇ ਆ, ਔਰ ਤੁਸੀਂ ਜਿਹੜਾ ਹੈਗਾ ਉਹਨਾਂ ਦੇ ਨਾਲ ਅਥਰੂ ਗੈਸ, ਪਲਾਸਟਿਕ ਦੀਆਂ ਗੋਲੀਆਂ, ਪੱਕੀਆਂ ਗੋਲੀਆਂ, ਸਾਰਾ ਕੁਝ ਜਿਹੜਾ ਹੈਗਾ ਕਰ ਰਹੇ ਹੋ। ਇੱਕ ਨੌਜਵਾਨ ਸ਼ੁਭਕਰਨ ਦੀ ਜਿਹੜਾ ਮੌਤ ਹੋਈ ਆ, ਇੱਕ ਨੌਜਵਾਨ ਗੁਰਪ੍ਰੀਤ ਸਿੰਘ ਆ ਜਿਹੜਾ ਉਹਦੀ ਤੁਸੀਂ ਬੋਰੀ 'ਚ ਬੰਨ੍ਹ ਕੇ ਹਰਿਆਣੇ ਦੀ ਪੁਲਿਸ ਨੇ ਉਹਨੂੰ ਕੁੱਟਿਆ ਆ। ਤੇ ਸਾਡੀ ਜਿਹੜੀ ਹੈਗੀ ਅਸੀਂ ਬਾਕੀਆਂ ਦੇ ਨਾਲ ਅਸੀਂ ਬਹੁਤ ਹੱਕ 'ਚ ਨਹੀਂ ਹੈ ਬਾਕੀਆਂ ਦੇ ਵੀ। ਇਹਨਾਂ ਨੇ ਵੀ ਜਿਹੜਾ ਹੈਗਾ ਕੋਈ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ, ਇੱਕ ਜ਼ੀਰੋ ਐਫ ਆਈ ਆਰ ਜਿਹੜਾ ਦਰਜ ਕੀਤੀ ਆ। ਇਸ ਕਰਕੇ ਅਸੀਂ ਜਿਹੜਾ ਭਾਵੇਂ ਸਾਡਾ ਪ੍ਰੋਟੈਸਟ ਜਿਹੜਾ ਟੋਕਨ ਪ੍ਰੋਟੈਸਟ ਹੀ ਆ, ਅਸੀਂ ਜਿਹੜਾ ਹੈਗਾ ਇਹ ਦੱਸਣੇ ਹੀ ਆਏ ਆ ਵੀ ਪਿੰਡਾਂ 'ਚ ਨਾ ਜਾਇਓ। ਜਿਸ ਢੰਗ ਨਾਲ ਤੁਸੀਂ ਸਾਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ, ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਅੱਜ ਦਾ ਪ੍ਰੋਟੈਸਟ ਸਾਡਾ ਭਾਵੇਂ ਟੋਕਨ ਪ੍ਰੋਟੈਸਟ ਹੀ ਆ, ਪਰ ਇਹ ਸੁਨੇਹਾ ਦੇਣ ਜ਼ਰੂਰ ਆਏ ਆ ਗਜੇਂਦਰ ਸ਼ੇਖਾਵਤ ਨੂੰ ਵੀ, ਔਰ ਜਿਹੜਾ ਇੱਥੋਂ ਦਾ ਜਿਹੜਾ ਖੜਾ ਐਮਪੀ ਹੈ, ਐਮਪੀ ਦੀ ਟਿਕਟ ਲਈ, ਇਹ ਆਪਣੇ ਸੁਪਨੇ ਲੈਣੇ ਛੱਡ ਦੇਵੇ ਵੀ ਇੱਥੋਂ ਜਿਹੜਾ ਹੈਗਾ ਅਨੰਦਪੁਰ ਸਾਹਿਬ ਸੀਟ ਤੋਂ ਜਿਹੜਾ ਹੈਗਾ ਇਹ ਜਿੱਤੂਗਾ।
ਕਰ ਰਹੇ ਆ ਭਾਜਪਾ ਦੇ ਅਗੇਂਸਟ ਦਫ਼ਤਰ ਦਾ ਉਦਘਾਟਨ ਉਹਨਾਂ ਦਾ ਅੱਜ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਕੀ ਮਤਲਬ ਆਪਣੀ ਨੀਤੀ ਹੈ ਅੱਜ ਦੀ?
ਸਾਡੇ ਸੰਯੁਕਤ ਕਿਸਾਨ ਮੋਰਚੇ ਦਾ ਇਹ ਪਿਛਲੇ ਦਿਨ ਹੀ ਫੈਸਲਾ ਕੀਤਾ ਵੀ ਅਸੀਂ ਜਿਹੜੀ ਭਾਜਪਾ ਸਰਕਾਰ ਹੈ, ਜਿੱਥੇ ਜਿੱਥੇ ਇਹਨਾਂ ਦੇ ਉਮੀਦਵਾਰਾਂ ਨੇ ਆਣਾ, ਅਸੀਂ ਉਹਨਾਂ ਨੂੰ ਵੜਨ ਨਹੀਂ ਦੇਣਾ, ਅਸੀਂ ਉਹਨਾਂ ਦਾ ਵਿਰੋਧ ਕਰਨਾ। ਉਹਦਾ ਕਾਰਨ ਸਪਸ਼ਟ ਹੈ, ਕਿਉਂਕਿ ਇਹਨਾਂ ਨੇ ਜਦੋਂ ਅਸੀਂ ਦਿੱਲੀ ਨੂੰ ਜਾਂਦੇ ਆ, ਇਹ ਸੜਕਾਂ ਦੇ ਵਿੱਚ ਕਿੱਲ ਕੱਢ ਦਿੰਦੇ ਆ, ਕੰਕਰੀਟ ਦੀਆਂ ਕੰਧਾਂ ਬਣਾਉਂਦੇ ਆ। ਇਹਨਾਂ ਨੇ ਸਾਨੂੰ ਜਿਹੜਾ ਸਾਡਾ ਇੱਧਰ ਬਾਰਡਰ ਹੈ, ਸ਼ੰਭੂ ਬਾਰਡਰ ਹੈ, ਉੱਥੋਂ ਇਹਨਾਂ ਨੇ ਸਾਨੂੰ ਉੱਥੇ ਤੱਕ ਬੰਦ ਕਰ ਦਿੱਤਾ। ਤੇ ਸਾਡੇ ਮੋਰਚੇ ਨੇ ਫੈਸਲਾ ਕੀਤਾ ਵੀ ਅਸੀਂ ਵੀ ਇਹਨਾਂ ਨੂੰ ਜਿਹੜਾ ਆ ਪੰਜਾਬ ਦੇ ਵਿੱਚ ਨਹੀਂ ਵੜਨ ਦੇਣਾ, ਕਿਉਂਕਿ ਜਿਹੜੀ ਰਾਜਧਾਨੀ ਆ ਉਹ ਸਾਰੇ ਹਰੇਕ ਨਾਗਰਿਕ ਦੀ ਆ। ਕੋਈ ਵੀ ਨਾਗਰਿਕ ਆਪਣੇ ਦੁੱਖੜੇ ਕੇਂਦਰ ਸਰਕਾਰ ਤੱਕ ਉਹ ਸੁਣਾਉਣ ਲਈ ਜਾ ਸਕਦਾ। ਜੇ ਇਹਨਾਂ ਨੇ ਸਾਡੇ ਦੁੱਖੜੇ ਨਹੀਂ ਸੁਣਨੇ ਤਾਂ ਇਹਦਾ ਮਤਲਬ ਸਾਡਾ ਇਹਨਾਂ ਦਾ ਕੋਈ ਰਿਸ਼ਤਾ ਹੈ ਨਹੀਂ। ਇਸ ਕਰਕੇ ਕਿਸਾਨਾਂ ਨੇ ਇਹੀ ਹੈ, ਜੇ ਸਾਨੂੰ ਦਿੱਲੀ ਨਹੀਂ ਵੜਨ ਦੇਣਗੇ ਤਾਂ ਅਸੀਂ ਇਹਨਾਂ ਨੂੰ ਪੰਜਾਬ ਦੇ ਵਿੱਚ ਨਹੀਂ ਵੜਨ ਦੇਣਾ। ਇੱਕੋ ਇੱਕ ਸੁਨੇਹਾ ਆ। ਇਸ ਕਰਕੇ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਲੋਕੋ, ਇਸ ਨੇ ਪਿਛਲੇ ਸਮੇਂ ਦੇ ਵਿੱਚ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਤੇ ਗੱਡੀ ਚਾੜੀ, ਪ੍ਰੈਸ ਵਾਲੇ ਪੱਤਰਕਾਰ ਭਰਾ ਤੇ ਗੱਡੀ ਚਾੜੀ ਇਹਨਾਂ ਨੇ, ਉਹਦਾ ਜਿਹੜਾ ਅਜੇ ਤੱਕ ਨਾ ਕਿਸਾਨਾਂ ਨੂੰ ਇਨਸਾਫ ਮਿਲਿਆ, ਨਾ ਪੱਤਰਕਾਰ ਭਾਈਚਾਰੇ ਨੂੰ ਇਨਸਾਫ ਮਿਲਿਆ। ਤੇ ਸਗੋਂ ਜਿਹੜਾ ਏ ਕੇ ਮਿਸ਼ਰਾ ਟੈਨੀ ਹੈ, ਉਹਨੂੰ ਜਿਹੜਾ ਇਹਨਾਂ ਨੇ ਟਿਕਟ ਦੇ ਨਾਲ ਨਵਾਜਿਆ ਗਿਆ। ਉਹਦਾ ਜਿਹੜਾ ਪੁੱਤਰ ਆ ਆਸ਼ੀਸ਼ ਮਿਸ਼ਰਾ, ਉਹਦੀ ਜਿਹੜੀ ਹੈ ਉਹ ਵੀ ਬਾਹਰ ਘੁੰਮ ਰਿਹਾ ਖੁੱਲ੍ਹੇ ਆ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਤੇ ਅਸੀਂ ਮੰਗ ਕਰਦੇ ਆ, ਅਸੀਂ ਇਹ ਲੋਕਾਂ ਨੂੰ ਅਪੀਲ ਕਰਦੇ ਆ ਵੀ ਲੋਕ ਆਓ, ਸਾਡਾ ਸਾਥ ਦਿਓ ਤਾਂ ਜੋ ਅਸੀਂ ਇਹਨੂੰ।